ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਡਾਲਾ ਬਾਂਗਰ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ, ਮੇਜਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚ ਦੋ ਗੱਬਣਾਂ ਤਿਆਰ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਚੰਗੇ ਰਿਕਾਰਡ ਵਾਲੀ ਤੋਕੜ ਗੱਬਣ ਚੈੱਕ ਪਾਸ ਗਾਂ ਤੁਹਾਨੂੰ ਦਿਖਾਉਣੀ ਆ। ਕੋਈ ਤਾਜੀ ਸੂਈ ਆ ਤੇ ਕੋਈ ਬੱਚੇ ਤੋਂ ਬਿਨਾਂ ਆ। ਤੇ ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਬਣਾ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਇੱਥੋਂ ਕਰਕੇ ਖੜਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਵੇਖਿਆ ਮਾਲ ਪਿਛਲਾ ਫਿਰ?
ਮਾਲ ਪਿਛਲਾ ਘੰਟੇ ਹੀ ਵੇਖ ਗਿਆ ਨਾ ਵੀਡੀਓ ਜੀ।
ਅੱਛਾ
ਬਾਅਦ 'ਚ ਪਤਾ ਨੀ ਕਿੰਨੀ ਗਈਆਂ ਵੇਚਣੀਆਂ ਉਹ ਵੀਡੀਓ ਦੀ।
ਅੱਛਾ ਅੱਛਾ, ਉਹੀ ਵੀਡੀਓ ਤੇ ਫਿਰ ਫੋਨ ਹੋਏ ਫੋਨ ਆਈ ਜਾਂਦੇ ਆ ਤੇ ਫਿਰ ਗਾਂਹ ਦੇ ਗਾਂਹ ਤੁਰਿਆ ਜਾਂਦਾ ਹਨਾ।
ਹਾਂਜੀ, ਕੱਲ ਚਾਰ ਗਈਆਂ ਜੀ। ਉਹੀ ਵੀਡੀਓ ਸਹੀ ਜਾਂਦਾ ਮਾਲ। ਹਾਂਜੀ ਹਾਂਜੀ, ਤੁਰੀ ਜਾਂਦਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਅੱਜ ਵੀ ਫਿਰ ਰੇਟ ਨਾਰਮਲੀ ਰੱਖਦੇ ਨੇ?
ਹਾਂ, ਨੋਟ ਰੇਟ ਆਪਣੇ।
ਚਲੋ ਨਾਮ ਦੱਸ ਦਿਓ ਇੱਕ
ਨਾ ਆਪਣਾ ਮੇਜਰ ਸਿੰਘ, ਪਿੰਡ ਵਡਾਲਾ ਮੰਗਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਇਕਿਆਸੀ ਛਿਆਲੀ ਬਵੰਜਾ ਸੰਤਾਲੀ।
ਠੀਕ ਹੈ, ਚਲੋ ਫਿਰ ਪਹਿਲਾਂ ਗੱਬਣਾ ਹੀ ਵਿਖਾ ਦਈਏ।
ਹਾਂਜੀ ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਭਰ ਦੂ ਵੀਹ ਕਿਲੋ ਮੱਛੀ, ਵੀਹ ਕਿਲੋ ਭਰ ਦੂ, ਦੂਜਾ ਸੂਆ ਜੀ।
ਹਾਂਜੀ, ਅੱਛਾ, ਵੀਹ ਲੀਟਰ ਦੇ ਕਰੀਬ ਜਿਹੜਾ ਭਰ ਦੂਗੀ।
ਹਾਂਜੀ, ਪੂਰੀ ਜੰਮੀ ਪਲੀ ਹੈ।
ਠੀਕ ਹੈ ਜੀ, ਚਲੋ ਫਿਰ ਤੋਰੋ ਹਾਂ ਇੱਕ ਵਾਰੀ।
ਹਾਂਜੀ
ਬਾਕੀ ਅਜੇ ਦਿਨ ਥੋੜੇ ਲੈ ਜਾਊਗੀ।
ਹਾਂਜੀ, ਕੱਚੀ ਹੈ, ਦਸ ਦਿਨਾਂ ਜੀ।
ਰੰਗ ਰੂਪ ਦੀ ਚੰਗੀ ਆ, ਸਾਫ਼ ਆ, ਸਾਂਭੀ ਸੁੰਭੀ ਚੰਗੀ ਆ, ਨਿੱਗਰ ਆ ਤਾਂ ਲੈ ਜਾ। ਹੈਗੀ ਵੀ ਕਰੋਸ ਪੰਚ ਹੈਗੀ ਵੀ ਗਰਮੀਆਂ 'ਚ ਚੋਣ ਵਾਲੀ ਹੈ। ਬਾਕੀ ਅਜੇ ਤਿਆਰ ਹੋਣੀ ਹੈ। ਦੁੱਧ ਜਿਹੜਾ ਵੀਹ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਭਰੀ ਜਾਊਗੀ। ਥਣ ਵੀ ਚੰਗਾ ਲੱਗਾ, ਗੁਲਾਬੀ ਰੰਗ ਦਾ ਥਣ ਹੈ। ਹਾਂ ਦੇਖ ਸਕਦੇ ਚੰਗੇ ਗੈਪ ਤੇ ਥਣ ਹੈ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਇਹਦੀ ਸੱਠ ਹਜ਼ਾਰ ਕਰਦੇ ਆ, ਪਚਵੰਜਾ ਹਜ਼ਾਰ ਦੇ ਦਾਂਗੇ।
ਅੱਛਾ, ਪਚਵੰਜਾ ਹਜ਼ਾਰ ਦੀ ਦੇ ਦੋਗੇ, ਬਾਕੀ ਮੌਕੇ ਤੇ ਹੋ ਜਾਊਗਾ ਹਨਾ।
ਬਾਕੀ ਮੌਕੇ ਤੇ ਕਰ ਦਾਂਗੇ ਮਾਨ। ਹਾਂਜੀ।
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹਨੇ ਪਹਿਲਾਂ ਸੂਆ ਸੋਣਾ ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦੇ ਆ।
ਪਹਿਲਾਂ ਜੀ।
ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵੀ ਜੀ ਪੰਦਰਾਂ ਕਿਲੋ ਭਰ ਦੂ, ਪੰਦਰਾਂ ਕਿਲੋ ਦੁੱਧ ਭਰ ਦੂਗੀ ਜੀ।
ਹਾਂਜੀ, ਅੱਛਾ, ਪੰਦਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਇਹ ਭਰ ਜੂਗੀ। ਬਾਕੀ ਤੁਸੀਂ ਆਪਣੀ ਸਮਝ ਵੀ ਕਰਨੀ, ਕਿਉਂਕਿ ਗੱਬਨ ਪਸ਼ੂ ਦਾ ਦੁੱਧ ਦਾ ਜਿਹੜਾ ਅੰਦਾਜ਼ਾ ਹੁੰਦਾ ਹੈ।
ਬਾਕੀ ਸੇਵਾ ਕਰਨੀ ਕਿ ਨਹੀਂ, ਜਿੰਨਾ ਮਰਜ਼ੀ ਜਬਰ ਲਓ।
ਲੈ ਜਾ, ਚੰਗੀ ਤਿਆਰ ਹੋ ਗਈ ਇਹ ਵੀ ਥੱਲੇ ਅਜੇ ਦਿਨ ਅਜੇ ਕੁਛ ਇਹ ਵੀ ਲੈ ਜਾਏਗੀ ਅਜੇ।
ਇਹ ਲੈ ਜੂ ਦਸ ਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਦਾ ਪੰਤਾਲੀ ਹਜ਼ਾਰ ਰੁਪਏ ਕਰਦੇ, ਚਾਲੀ ਹਜ਼ਾਰ ਦੇ ਦਾਂਗੇ।
ਅੱਛਾ, ਚਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਬਾਕੀ ਮੌਕੇ ਤੇ ਕਰ ਦਾਂਗੇ ਮਾਨਤਾ।
ਬਾਕੀ ਮੌਕੇ ਤੇ ਆਪੇ ਫਿਰ ਹੋ ਜਾਊਗਾ, ਕੋਈ ਵੀਰ ਫੋਨ ਲਾਊਗਾ।
ਹਾਂਜੀ ਹਾਂਜੀ ਹਾਂਜੀ, ਇਹ ਅੱਠਵਾਂ ਮਹੀਨਾ ਲੱਗਾ ਤੇਰਾਂ ਤਰੀਕ ਦਾ।
ਆਹ ਤੋਕੜ ਗੱਭਣ ਜੇ? ਅੱਛਾ, ਸੱਤਾਂ ਦੀ ਗੱਭਣ ਆ।
ਹਾਂਜੀ, ਅੱਠਵਾਂ ਜਾਣ ਡਿਆ ਜੀ। ਦੁੱਧ ਹੁਣ ਅੱਠੀ ਪੈਰੀ ਕਰਤੀ ਛੱਡਣ ਡੇ ਹਿਸਾਬ ਦੀ।
ਠੀਕ ਹੈ। ਅੱਛਾ ਅੱਛਾ, ਇੱਕ ਟਾਈਮ ਚਾਰ ਕਿਲੋ ਦੁੱਧ ਦਿੰਦੀ ਆ।
ਅੱਠੀ ਪੈਰੀ ਚਾਰ ਕਿਲੋ ਦੁੱਧ ਦਿੰਦੀ ਹੁਣ। ਹਾਂਜੀ ਹਾਂਜੀ।
ਥਾਣੇ ਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਤੇ ਬਾਕੀ ਅੱਛਾ, ਤਿੰਨ ਥਾਣੇ ਆ, ਇੱਕ ਥਣ ਨਹੀਂ ਇਹਦਾ ਚੱਲਦਾ।
ਹਾਂ, ਤੇ ਜੀ ਤਿੰਨ ਥਣੀ ਜੀ। ਹਾਂਜੀ, ਤਿੰਨ ਥਣ ਜੀ। ਹਾਂਜੀ, ਤੀਹ ਕਿਲੋ ਦੁੱਧ ਭਰਿਆ ਭਾਜੀ ਨੇ।
ਤੇ ਸੱਜਰ ਕਿੰਨਾ ਕੁ ਦੁੱਧ ਕੱਢ ਦਿੰਦੀ ਹੈ? ਅੱਛਾ
ਹਾਂਜੀ, ਲਾਗੋਂ ਲਈ ਆਪਣੇ ਅੱਖੀਂ ਵੇਖੀ ਚਵਾਈ।
ਅੱਛਾ, ਬਾਕੀ ਉਸ ਤਰ੍ਹਾਂ ਹੈ ਚੰਗੇ ਰਿਕਾਰਡ ਵਾਲੀ ਆ।
ਹਾਂਜੀ ਹਾਂਜੀ।
ਸਾਰੀਆਂ ਤੋਂ ਭਾਰੀ ਗਾਂ ਇਹੀ ਆ ਅੱਜ, ਭਾਰੇ ਪੱਲੇ ਦੀ ਆ।
ਬਾਕੀ ਬਰੀਡ ਬੜੀ ਹੈ ਵਿੱਚ।
ਬਾਕੀ ਇਹ ਵੀ ਇਹਨੇ ਪੂਰੀਆਂ ਗਰਮੀਆਂ 'ਚ ਸੂਣਾ, ਸਾਰੀਆਂ ਗਰਮੀਆਂ ਵਧੀਆ ਕੱਢ ਦੂਗੀ।
ਗਰਮੀਆਂ ਸਾਰੇ ਬਹੁਤ ਵਧੀਆ।
ਦੂਸਰੇ ਪਾਸੇ ਦੇ ਥਾਣੇ ਦੇ ਦੇਖ ਸਕਦੇ ਜੀ, ਮਿਲਕ ਵੀ ਦੇਖ ਸਕਦੇ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀ ਜੇ ਤੀਹ ਹਜ਼ਾਰ ਰੁਪਏ ਕਰਦੇ, ਪੰਜੀ ਹਜ਼ਾਰ ਦੇ ਦਾਂਗੇ।
ਪੰਜੀ ਹਜ਼ਾਰ ਦੀ, ਬਾਕੀ ਮੌਕੇ ਤੇ ਹੋ ਜਾਊਗਾ ਹਨਾ।
ਬਾਕੀ ਮੌਕੇ ਤੇ ਕਰ ਦਾਂਗੇ ਮਾਨ। ਹਾਂਜੀ ਹਾਂਜੀ।
ਆਹ ਸੱਜਰ ਸੂਈ ਜੇ,
ਸੱਜਰ ਸੂਈ ਨੌ ਕਿਲੋ ਦੁੱਧ ਜੀ।
ਇਹਦੇ ਕੋਲ ਨੌ ਕਿਲੋ ਦੁੱਧ ਜਿਹੜਾ।
ਪੰਜ ਕੁ ਦਿਨ ਹੋ ਗਏ ਸੂਈ ਨੂੰ, ਪੰਜ ਛੇ ਦਿਨ।
ਕਿੰਨੇ ਕਿੰਨੇ ਦਿਨ ਹੋਏ ਸੂਈ ਨੂੰ?
ਹਾਂਜੀ, ਪੰਜ ਛੇ ਦਿਨ ਹੋ ਗਏ ਜੀ।
ਪੰਜ ਛੇ ਦਿਨ ਹੋਏ ਸੂਈ ਨੂੰ ਤੇ ਨੌ ਕਿਲੋ ਦੁੱਧ ਆ।
ਹਾਂਜੀ, ਠੰਡੀ ਸੀ, ਕੋਈ ਨਿਆਣਾ ਨਿਆਣਾ ਨਹੀਂ ਕਰਦਾ।
ਇਹ ਤੇ ਦੁੱਧੋਂ ਵੱਧ ਜੂਗੀ ਫਿਰ ਹੋਰ।
ਹਾਂਜੀ, ਦੁੱਧ ਦਸ ਕਿਲੋ ਕਰੀਓ, ਦਸ ਬਾਰਾਂ ਕਿਲੋ ਕਰੀਓ।
ਠੀਕ ਹੈ ਜੀ, ਆ ਜਾਓ ਲੈ ਆਓ ਫਿਰ। ਦਸ ਬਾਰਾਂ ਲੀਟਰ ਜਿਹੜਾ ਕਹਿੰਦੇ ਵੀ ਕਰੀ ਜਾਊਗੀ।
ਆਹ ਬੱਚਾ ਜੀ,
ਕੀ ਜੇ ਇਹਦੇ ਮਗਰ?
ਬੱਚਾ ਜੀ।
ਆਹ ਵੱਛਾ ਇਹਦਾ,
ਹਾਂਜੀ
ਲੈ ਜਾਓ। ਹੈਗੀਆਂ ਚਲੋ ਅੱਜ ਸਾਰੀਆਂ ਗਰਮੀਆਂ ਵਾਲੀਆਂ ਹੀ ਆ।
ਹਾਂਜੀ।
ਇੱਧਰ ਨਾ ਕਰਿਓ, ਥੋੜਾ ਹਵਾਨਾ ਦਿਖਾ ਦਈਏ ਤਾਂ ਚੰਗੀ ਤਰ੍ਹਾਂ। ਤੇ ਇਹਦਾ ਫਿਰ ਮੁੱਲ?
ਮੁੱਲ ਬੱਤੀ ਹਜ਼ਾਰ ਕਰਦੇ ਆ, ਉਨੱਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਕਿੰਨੇ ਦੀ?
ਉਨੱਤੀ ਹਜ਼ਾਰ ਦੀ, ਬਾਕੀ ਮੌਕੇ ਤੇ ਕਰ ਦਾਂਗੇ।
ਉਨੱਤੀ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ ਹਾਂਜੀ, ਬੱਚੇ ਤੋਂ ਬਿਨਾਂ ਚੋਕੜ ਜੀ।
ਤੇ ਆ ਬੱਚੇ ਤੋਂ ਬਿਨਾਂ ਹੀ ਆ ਗਈਆਂ ਤਾਂ। ਠੀਕ ਹੈ।
ਨੌ ਅੱਠ ਕਿਲੋ ਦੁੱਧ ਦੀ।
ਅੱਠ ਕਿਲੋ ਹੈਗਾ ਦੁੱਧ ਪੱਕਾ?
ਹਾਂਜੀ, ਅੱਠ ਪੱਕਾ ਬਿਨਾਂ ਦਾ ਦਸ ਕਿਲੋ ਜੀ।
ਅੱਛਾ, ਤੋਰੋ ਹਾਂ ਫਿਰ।
ਹਾਂਜੀ,
ਥਾਣੇ ਦੇ ਵੀ ਦੇਖ ਸਕਦੇ। ਬਾਕੀ ਨਵੀਆਂ ਵੈੜਾਂ ਵਾ ਦੋਵੇਂ ਹੀ, ਗਾਂ ਤਿਆਰ ਕਰਨ ਵਾਲੀਆਂ।
ਇਹ ਫਾਰਮ ਚ ਆਈ ਜੀ ਬੱਚੀ।
ਆਹ ਦੇਖ ਸਕਦੇ ਜੀ, ਸੋਹਣੇ ਰੰਗ ਰੂਪ ਦੀ ਵੈੜ ਹੈ।
ਟੈਗ ਲੱਗਾ
ਟੈਗ ਵੀ ਲੱਗਾ, ਕਿੰਨਾ ਨੰਬਰ ਜੀ ਇਹਦਾ?
ਸਤਾਈ ਨੰਬਰ।
ਸਤਾਈ ਨੰਬਰ ਦਾ ਟੈਗ ਵੀ ਲੱਗਾ ਜੀ ਇਹਨੂੰ।
ਹਾਂਜੀ, ਫਾਰਮ ਚ ਲਈਆਂ ਬੱਚੀਆਂ।
ਠੀਕ ਹੈ ਜੀ,
ਹਾਂਜੀ, ਉਹ ਵੀ ਦੇ ਵੀ ਆ, ਵੱਡੀ ਵੀ ਦੇ, ਦੋਵੇਂ ਫਾਰਮ ਚ ਲਈਆਂ।
ਠੀਕ ਹੈ। ਫਾਰਮ ਦੀਆਂ ਤੋਕੜਾਂ ਵੈੜਾਂ ਵੀ ਚੰਗੀਆਂ ਹੁੰਦੀਆਂ ਵਾ, ਗਾਂ ਤਿਆਰ ਕਰਨ ਵਾਲੀਆਂ। ਆ ਜਾਓ ਲੈ ਆਓ ਜੀ।
ਏਦਾਂ।
ਬਾਕੀ ਕੱਦ ਕਾਠ ਪੱਖੋਂ ਚੰਗੀ ਆ, ਰੰਗ ਰੂਪ ਦੀ ਵੀ ਸੋਹਣੀ ਆ।
ਮਿਲਕ ਵੇਨ ਵੀ ਕਾਫੀ ਚੰਗੀ ਲੱਗੀ ਆ ਤੇ ਹਵਾਨੇ ਦੇ ਨਾੜਾਂ ਵੀ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਤੀਹ ਹਜ਼ਾਰ ਰੁਪਏ ਕਰ ਦੇ ਦਾ, ਅਠਾਈ ਹਜ਼ਾਰ ਦੇ ਦਾਂਗੇ।
ਅੱਛਾ, ਇਹ ਅਠਾਈ ਹਜ਼ਾਰ ਦੀ ਦੇਣੀ।
ਬਾਕੀ ਮੌਕੇ ਕਰਦਾ ਮਾਨ।
ਠੀਕ ਹੈ।
ਹਾਂਜੀ।
ਤੇ ਆ ਜਿਹੜੀ ਜੇ?
ਇਹ ਤੋਂ ਉੱਪਰ ਤਿੰਨ ਕਿਲੋ ਦੀ ਹੈ।
ਅੱਛਾ, ਤਿੰਨ ਕਿਲੋ ਦੁੱਧ ਆ।
ਹਾਂਜੀ। ਲਓ।
ਤੇ ਇਹਦਾ ਫਿਰ ਮੁੱਲ?
ਇਹਦਾ ਅੱਠ ਹਜ਼ਾਰ ਰੁਪਈਆ, ਛੇ ਹਜ਼ਾਰ ਦੇ ਦਾਂਗੇ।
ਅੱਠ ਹਜ਼ਾਰ। ਅੱਛਾ, ਛੇ ਹਜ਼ਾਰ ਦੀ।
ਹਾਂਜੀ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਹੀਂ ਬਸ।
ਤੇ ਬਾਕੀ ਚਲੋ ਇਹ ਆ ਵੀ ਇੱਥੋਂ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ ਜੀ। ਜੋ ਵੀ ਆ ਇੱਥੋਂ ਵੀ ਪਸ਼ੂ ਵੇਖ ਚਾਖ ਕੇ ਲਿਆ ਕਰੋ ਤੇ ਸਾਡੀ ਗੱਲ ਤੇ ਜ਼ਰੂਰ ਗੌਰ ਕਰਿਆ ਕਰੋ ਜੀ।